ਕੀਮਤਾਂ ਦੀ ਸਤਿਕਾਰ ਹੋਵੇ। ਇਹੀ ਹਰ ਗੁਰਸਿੱਖ ਦੀ ਇਹ ਆਵਾਜ਼ ਹੈ ਤੇ ਅਰਦਾਸ ਹੈ। ਇਸ ਲਈ ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੈ ਕਿਉਂਕਿ ਦਾਸ ਨਹੀਂ ਚਾਹੁੰਦਾ ਕਿ ਦਾਸ ਦੇ ਕੋਈ ਗੱਲ ਇਹੋ ਜਿਹੀਆਂ ਕੀਤੀਆਂ ਕੋਈ ਸਰਕਾਰਾਂ ਨੂੰ ਬਹਾਨਾ ਮਿਲ ਜੇ, ਕਿ ਦਾਸ ਦੇ ਕੋਈ ਗੱਲ ਇਹੋ ਜਿਹੀਆਂ ਕੀਤੀਆਂ ਕੋਈ ਸਰਕਾਰਾਂ ਨੂੰ ਬਹਾਨਾ ਮਿਲ ਜੇ, ਮਗਰ ਦਾਸ ਇਹ ਜ਼ਰੂਰ ਚਾਹੁੰਦਾ ਕਿ ਭਾਈ ਅੱਜ ਜਿੱਥੇ ਤੁਸੀਂ ਭਾਈ ਕੁਲਵੰਤ ਸਿੰਘ ਜੀ ਦੀ ਅਰਦਾਸ ਕਰਨੀ ਹੈ, ਉੱਥੇ ਸਾਧ ਸੰਗਤ ਜੀ ਦੋਵੇਂ ਹੱਥ ਜੋੜ ਕੇ ਇੱਕ ਚਿੱਤ ਇੱਕ ਮਨ ਹੋ ਕੇ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ ਆਪਦੇ ਆਪ ਨੂੰ ਹਾਜ਼ਰ ਨਾਜ਼ਰ ਹੋ ਕੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਵੀ ਅਰਦਾਸ ਬੇਨਤੀ ਕਰਿਓ ਕਿ ਗੁਰੂ ਕਿਰਪਾ ਕਰਨ। ਦੇਸ਼ ਦੀਆਂ ਕੋਰਟਾਂ ਤੇ ਸਾਨੂੰ ਵਿਸ਼ਵਾਸ ਹੈ ਕਿ ਦੇਸ਼ ਦੀ ਕੋਰਟਾਂ 'ਚ ਰਹਿਮ ਪਵੇ ਔਰ ਇਨਸਾਨੀ ਕਦਰਾਂ ਕੀਮਤਾਂ ਨੂੰ ਬਹਾਲ ਕਰਦਿਆਂ ਭਾਈ ਬਲਵੰਤ ਸਿੰਘ ਰਾਜੋਆਣਾ ਸਾਹਿਬ ਨੂੰ ਛੇਤੀ ਰਿਹਾਈ ਮਿਲੇ ਤੇ ਉਹ ਆ ਕੇ ਕੌਮ ਦੀ, ਆਪ ਦੇ ਪਰਿਵਾਰ ਦੀ ਵੱਡੀ ਸੇਵਾ ਕਰ ਸਕਣ। ਇਸ ਲਈ ਦਾਸ ਜਿੱਥੇ ਆਪਣੇ ਵੱਲੋਂ ਭਾਈ ਸਾਹਿਬ ਨੂੰ, ਔਰ ਦਾਸ ਇੱਕ ਗੱਲ ਜ਼ਰੂਰ ਕਹੂੰਗਾ ਸਾਧ ਸੰਗਤ ਜੀ, ਇਹਨਾਂ ਦੇ ਪਰਿਵਾਰਾਂ ਨੇ ਕਸ਼ਟ ਬੜਾ ਸਹਿਆ। ਇਹਨਾਂ ਦੇ ਪਰਿਵਾਰਾਂ 'ਚ ਅੱਜ ਨੌਕਰੀ ਮੰਗਣ ਜਾਣ ਤੇ ਨੌਕਰੀ ਨਹੀਂ ਮਿਲਦੀ। ਅੱਜ ਇਹਨਾਂ ਦੇ ਬੱਚਿਆਂ ਦੀਆਂ ਲੋੜਾਂ ਇਸ ਲਈ ਨਹੀਂ ਪੂਰੀਆਂ ਹੁੰਦੀਆਂ ਕਿਉਂਕਿ ਅੱਗੇ ਲਿਖਿਆ ਹੋ ਜਾਂਦਾ ਕਿ ਇਹ ਭਾਈ ਬਲਵੰਤ ਸਿੰਘ ਦੇ ਰਿਸ਼ਤੇਦਾਰ ਨੇ। ਸਾਧ ਸੰਗਤ ਜੀ, ਅੱਜ ਸਾਡਾ ਫਰਜ਼ ਬਣਦਾ, ਸਰਕਾਰਾਂ ਜਿੰਨੀਆਂ ਮਰਜ਼ੀਆਂ ਰੋਕਾਂ ਲਾਉਣ, ਮਗਰ ਸਾਡਾ ਸਭ ਦਾ ਵੱਡਾ ਫਰਜ਼ ਬਣਦਾ ਕਿ ਅਸੀਂ ਇਸ ਪਰਿਵਾਰ ਨਾਲ, ਬੰਦੀ ਸਿੰਘਾਂ ਦੇ ਪਰਿਵਾਰਾਂ ਨਾਲ ਖਲੋਈਏ। ਤੇ ਮੈਂ ਦਾਸ ਇਹ ਮਹਿਸੂਸ ਕਰਦਾ ਇਹਨਾਂ ਦਾ ਜਿੰਨਾ ਸਤਿਕਾਰ ਕਰ ਦਈਏ ਓਨਾ ਘੱਟ ਹੈ, ਤੇ ਫੇਰ ਹੀ ਸਾਡੀ ਸਾਰਿਆਂ ਨੂੰ ਗੁਰੂ ਘਰ ਤੋਂ ਖੁਸ਼ੀਆਂ ਮਿਲਣਗੀਆਂ। ਦਾਸ ਖਾਸ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਦਾ, ਜਿਨ੍ਹਾਂ ਨੇ ਬਹੁਤ ਦੇਸ਼ ਦੇ ਆਲਾ ਵਕੀਲ ਨੂੰ ਕਰਕੇ, ਰੋਹਤਗੀ ਸਾਹਿਬ ਨੂੰ ਕਰਕੇ ਅੱਜ ਕੇਸ ਚੱਲਦਾ ਹੈ, ਜਿੱਥੇ ਪੰਜਾਬ ਸਰਕਾਰ ਤੋਂ ਤੇ ਦੇਸ਼ ਦੀ ਸਰਕਾਰ ਤੋਂ ਇਹ ਜਵਾਬ ਮੰਗਿਆ ਕਿ ਜੇ ਇਸ ਬੰਦੇ ਨੂੰ ਕੋਈ ਸਜ਼ਾ ਨਹੀਂ, ਤੀਹ ਸਾਲ ਕਿਸੇ ਨੂੰ ਜੇਲ੍ਹ 'ਚ ਨਹੀਂ ਰੱਖ ਸਕਦੇ, ਫਾਂਸੀ ਦੇ ਫੰਦੇ ਤੇ ਨਹੀਂ ਰੱਖ ਸਕਦੇ, ਔਰ ਉਹਨਾਂ ਦਾ ਫੈਸਲਾ ਹੋਣਾ ਚਾਹੀਦਾ। ਧੰਨਵਾਦ ਕਰਦੇ ਹਾਂ ਧਾਮੀ ਸਾਹਿਬ ਦਾ ਜਿਹੜੇ ਇਸ ਕੇਸ ਦੀ ਵੱਡੀ ਪੈਰਵਾਈ ਕਰੇ। ਗੁਰੂ ਕਿਰਪਾ ਕਰਨ, ਇਹਨਾਂ ਤੇ ਮਿਹਰ ਭਰਿਆ ਹੱਥ ਰੱਖ ਕੇ ਅੰਗ ਸੰਗ ਸਹਾਈ ਹੋ ਕੇ ਇਸ ਕੇਸ 'ਚ ਸਾਨੂੰ ਕਾਮਯਾਬੀ ਮਿਲੇ ਔਰ ਭਾਈ ਬਲਵੰਤ ਸਿੰਘ ਰਾਜੋਆਣਾ ਸਾਹਿਬ ਸਾਡੇ ਸਾਰਿਆਂ ਦੇ ਵਿਚਕਾਰ ਆ ਕੇ ਦੇਸ਼, ਕੌਮ, ਪੰਥ ਦੀ ਵੱਡੀ ਸੇਵਾਵਾਂ ਨਿਭਾ ਸਕਣ। ਦਾਸ ਫੇਰ ਜਿੱਥੇ ਪਰਿਵਾਰ ਨਾਲ ਦੁੱਖ ਸਾਂਝਾ ਕਰਦਾ ਹੈ, ਗੁਰੂ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਹੈ ਕਿ ਭਾਈ ਬਲਵੰਤ ਸਿੰਘ ਜੀ ਨੂੰ ਆਪ ਦੇ ਚਰਨਾਂ ਕਮਲਾਂ 'ਚ ਨਿਵਾਸ ਬਖਸ਼ਿਓ, ਪਿੱਛੇ ਪਰਿਵਾਰ, ਸਾਕ ਸੰਬੰਧੀ ਰਿਸ਼ਤੇਦਾਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਿਓ। ਸੰਮਤ ਸਾਹਾ ਲਿਖਿਆ ਮਿਲ ਪਾਵੋ ਤੇਲ, ਦੇਹੋ ਸੱਜਣ ਅਸੀਸੜੀਆਂ ਜੋ ਹੋਵੇ ਸਾਹਿਬ ਸੋ ਮੇਲ। ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਤੇ ਪਾਵਨ ਗੋਦ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਕੌਮ ਦੇ ਮਹਾਨ ਯੋਧੇ, ਪੰਥ ਦੇ ਬਹੁਤ ਵੱਡੇ ਹਮਦਰਦੀ ਤੇ ਗੁਰੂ ਘਰ ਦੇ ਬਹੁਤ ਵੱਡੇ ਸੇਵਾਦਾਰ, ਗੁਰੂ ਘਰ ਦੇ ਗੋਲੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਨ੍ਹਾਂ ਨੂੰ ਬੜ ਬਹੁਤ ਵੱਡਾ ਕੌਮ ਵੱਲੋਂ, ਪੰਥ ਵੱਲੋਂ ਬਹੁਤ ਵੱਡਾ ਮਾਣ, ਜਿੰਦਾ ਸ਼ਹੀਦ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਸਾਹਿਬ ਜੀ ਦੇ ਪਰਿਵਾਰ ਦੇ ਨਾਲ ਉਹਨਾਂ ਦੇ ਵੱਡੇ ਭਾਈ ਸਾਹਿਬ ਭਾਈ ਕੁਲਵੰਤ ਸਿੰਘ ਜੀ ਦੇ ਇਸ ਅੰਤਿਮ ਅਰਦਾਸ 'ਚ ਇੱਥੇ ਹਾਜ਼ਰੀਨ ਗੁਰੂ ਪਿਆਰੀ ਗੁਰੂ ਰੂਪੀ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤੋਂ ਪਹਿਲਾਂ ਬੋਲਦੇ ਬੁਲਾਰੇ ਸਾਹਿਬਾਨਾਂ ਨੇ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਗੁਰੂ ਘਰ ਦੇ ਕੀਰਤਨੀਏ, ਸਾਡੇ ਸਤਿਕਾਰਯੋਗ ਸਿੰਘ ਸਾਹਿਬ ਜਿਨ੍ਹਾਂ ਨੇ ਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਆ, ਸਾਡੇ ਸਤਿਕਾਰਯੋਗ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਜਿਨ੍ਹਾਂ ਨੇ ਗੁਰੂ ਘਰ ਦਾ ਫਰਮਾਨ ਹੁਕਮਨਾਮਾ ਸਾਹਿਬ ਸਾਨੂੰ ਸਾਰਿਆਂ ਨੂੰ ਸਰਵਣ ਕਰਾਇਆ ਗਿਆ, ਸੁਣਾਇਆ ਗਿਆ। ਦਾਸ ਅੱਜ ਇਹ ਮਹਿਸੂਸ ਕਰਦਾ ਹੈ ਕਿ ਇਸ ਪਰਿਵਾਰ ਦੀ ਜੋ ਕੁਰਬਾਨੀ ਹੈ, ਇਸ ਪਰਿਵਾਰ ਦਾ ਜੋ ਦੇਣ ਹੈ ਸਿੱਖ ਪੰਥ ਨੂੰ, ਪੰਜਾਬ ਨੂੰ, ਇਨਸਾਨੀਅਤ ਨੂੰ, ਇਨਸਾਨੀ ਕਦਰ ਕੀਮਤਾਂ ਬਹਾਲ ਰੱਖਣ ਨੂੰ, ਸਾਧ ਸੰਗਤ ਜੀ, ਅਸੀਂ ਕਦੇ ਇਸ ਪਰਿਵਾਰ ਦਾ ਦੇਣ ਨਹੀਂ ਦੇ ਸਕਦੇ। ਅੱਜ ਵੱਡੀ ਗਿਣਤੀ 'ਚ ਇੱਥੇ ਨੌਜਵਾਨ ਬੈਠੇ ਆ, ਜਿੱਥੇ ਉਹ ਗੁਰੂ ਦੀ ਕਿਰਪਾ ਕਰਕੇ ਬੈਠੇ ਆ, ਅੱਜ ਉਹ ਇਸ ਕਰਕੇ ਵੀ ਇੱਥੇ ਬੈਠੇ ਆ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਸਾਹਿਬ ਵਰਗੇ ਬਹਾਦਰ ਜਰਨੈਲ, ਜਿਨ੍ਹਾਂ ਨੇ ਉਸ ਸਮੇਂ 'ਚ ਜੋ ਮਨੁੱਖੀ ਅਧਿਕਾਰਾਂ ਤੇ ਜੋ ਤਸ਼ੱਦਦ ਹੋ ਰਿਹਾ ਸੀ, ਜੋ ਫੇਕ ਐਨਕਾਊਂਟਰ ਕੀਤੇ ਜਾ ਰਹੇ ਸੀ, ਗੁਰੂ ਦੇ ਸਿੱਖਾਂ ਦੇ ਕਕਾਰਾਂ ਦੀ ਔਰ ਮਾਵਾਂ ਦੇ ਲਖਤੇ ਜਿਗਰਾਂ ਨੂੰ ਜਿੰਦਾ ਮਾਰਿਆ ਜਾ ਰਿਹਾ ਸੀ। ਸਾਧ ਸੰਗਤ ਜੀ, ਜੇ ਇਹ ਆਵਾਜ਼ ਨਾ ਬੁਲੰਦ ਕਰਦੇ ਤੇ ਸ਼ਾਇਦ ਅੱਜ ਆਪਣੇ ਚੋਂ ਵੱਡੀ ਗਿਣਤੀ 'ਚ ਇੱਥੇ ਬੈਠੇ ਨਾ ਹੋ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਗੁਰੂ ਸਾਹਿਬ ਦਾ ਜਿੰਨਾ ਸ਼ੁਕਰਾਨਾ ਦਾਸ ਕਰ ਸਕੇ ਓਨਾ ਹੀ ਘੱਟ ਹੈ। ਮੇਰੀ ਕਿਤੇ ਕਿਸਮਤ 'ਚ ਵੀ ਇਹ ਨਸੀਬ ਨਹੀਂ ਹੋਣਾ ਸੀ, ਕਿਉਂਕਿ ਬੰਦੀ ਸਿੰਘਾਂ ਦੀ ਪਰਿਭਾਸ਼ਾ, ਬੰਦੀ ਸਿੰਘ ਕਿਹਨੂੰ ਕਹਿੰਦੇ ਆ? ਸਾਧ ਸੰਗਤ ਜੀ, ਸ਼ਾਇਦ ਮੇਰੇ ਤੋਂ ਉਮਰ ਤੋਂ ਜਿਹੜੇ ਵਧੇਰੇ ਆ ਉਹ ਤਾਂ ਸਮਝਦੇ ਆ, ਮਗਰ ਜਿਨ੍ਹਾਂ ਦੀ ਉਮਰ ਮੇਰੀ ਜਿੰਨੀ ਆ ਜਾਂ ਮੇਰੇ ਤੋਂ ਘੱਟ ਆ, ਉਹਨਾਂ ਨੂੰ ਬੰਦੀ ਸਿੰਘ ਦਾ ਸਹੀ ਮਤਲਬ ਨਹੀਂ ਸਮਝ ਆਉਂਦਾ। ਅੱਜ ਕੱਲ੍ਹ ਤਾਂ ਕੋਈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਥਾਣੇ ਲੈ ਜੇ ਆਪ ਦੇ ਸੱਜਣ ਨੂੰ ਛਡਾਉਣ ਛਡਾਉਣ ਵਾਸਤੇ, ਤੇ ਅਸੀਂ ਉਹਨੂੰ ਹੀ ਕੌਮ ਦਾ ਬਹਾਦਰ, ਬਹੁਤ ਵੱਡਾ ਜਰਨੈਲ ਸਮਝਣ ਲੱਗ ਪਏ। ਨਹੀਂ ਮੇਰੇ ਵੀਰੋ, ਭਟਕ ਨਾ ਜਾਇਓ। ਬਹੁਤ ਵੱਡੀਆਂ ਤਾਕਤਾਂ ਇੱਥੇ ਕੰਮ ਕਰ ਰਹੀਆਂ ਤੁਹਾਨੂੰ ਭਟਕਾਉਣ ਵਾਸਤੇ, ਤੇ ਜੇ ਭਟਕ ਗਏ ਤੇ ਜਿਹੜੀਆਂ ਇਹ ਚਾਲਾਂ ਚੱਲੀਆਂ ਜਾ ਰਹੀਆਂ ਉਹ ਕਾਮਯਾਬ ਹੋ ਜਾਣ। ਸਾਧ ਸੰਗਤ ਜੀ, ਕੌਮੀ ਸ਼ਹੀਦ ਜਾਂ ਬੰਦੀ ਸਿੰਘ ਕੌਮ ਨੇ, ਉਹ ਉਹ ਲੋਕ ਨੇ ਜਿਨ੍ਹਾਂ ਨੇ ਇਸ ਗੱਲ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰ ਸਕਦੇ ਸਨ ਕਿ ਜਿੱਥੇ ਸ੍ਰੀ ਅਕਾਲ ਤਖਤ ਸਾਹਿਬ, ਜਿੱਥੇ ਗੁਰੂ ਦੇ ਚਰਨਾਂ 'ਚ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੀ ਉਸ ਪਵਿੱਤਰ ਧਰਤੀ ਤੇ ਜਿੱਥੇ ਰੋਜ਼ ਇਹ ਅਰਦਾਸ ਹੁੰਦੀ ਹੋਵੇ, ਅੱਠੋਂ ਪਹਿਰੀ ਚੌਵੀ ਘੰਟੇ ਹਰ ਸਾਹ 'ਚ ਉੱਥੇ ਇੱਕੋ ਅਰਦਾਸ ਹੁੰਦੀ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਜਿੱਥੇ ਮਨੁੱਖਤਾ ਦੇ ਭਲੇ ਦੀ, ਮਨੁੱਖਤਾ ਦੇ ਇਨਸਾਫ ਦੀ ਆਵਾਜ਼ ਗੂੰਜਦੀ ਹੋਵੇ, ਜਿੱਥੋਂ ਮੇਰੇ ਵਰਗੇ ਨਿਮਾਣੇ ਨਾਚੀਜ਼ ਲੋਕ ਆਪ ਦੀਆਂ ਝੋਲੀਆਂ ਭਰ ਕੇ ਜਾਂਦੇ ਹੋਣ, ਜਿੱਥੇ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਲੋਕ ਗੁਰੂ ਦੇ ਦੱਸੇ ਹੋਏ ਰਸਤੇ ਤੇ ਚੱਲਣ ਦਾ ਯਤਨ ਕਰਦੇ ਹੋਣ, ਸਾਧ ਸੰਗਤ ਜੀ, ਜਦ ਉਸ ਪਵਿੱਤਰ ਥਾਂ ਤੇ ਮੇਰੇ ਮਾਲਕ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੀ ਉਸ ਪਵਿੱਤਰ ਧਰਤੀ ਤੇ ਜਦੋਂ ਟੈਂਕਾਂ, ਤੋਪਾਂ, ਗੋਲਿਆਂ ਨਾਲ ਜਦੋਂ ਹਮਲੇ ਕਰਾਏ ਜਾਣ, ਤੇ ਸਾਧ ਸੰਗਤ ਜੀ, ਜੇ ਫੇਰ ਵੀ ਆਪਣੀ ਅੰਦਰਲੀ ਆਵਾਜ਼ ਨਾ ਨਾ ਜਾਗੇ ਤੇ ਫਿਰ ਅਸੀਂ ਨਾ ਗੁਰੂ ਦੇ ਸਿੱਖ ਹਾਂ ਔਰ ਨਾ ਹੀ ਗੁਰੂ ਸਾਹਿਬ ਦਾ ਸਤਿਕਾਰ ਕਰਨਾ ਜਾਣਦੇ। ਇਹ ਵੱਡੀ ਗੱਲ ਮੈਂ ਤਾਂ ਕਹਿ ਰਿਹਾ, ਬੰਦੀ ਸਿੰਘ ਉਹ ਨੇ ਜਿਨ੍ਹਾਂ 'ਚ ਗੁਰੂ ਦਾ ਪਿਆਰ ਸਾਡੇ ਨਾਲੋਂ ਵੱਧ ਸੀ, ਜਿਨ੍ਹਾਂ 'ਚ ਗੁਰੂ ਦਾ ਸਤਿਕਾਰ ਸਾਡੇ ਨਾਲੋਂ ਵੱਧ ਸੀ, ਤੇ ਉਹ ਬੇਇਨਸਾਫੀ ਦੇਖ ਨਾ ਸਕੇ ਕਿ ਆਪਣੀ ਸਰਕਾਰ ਹੋਵੇ, ਆਪਣੇ ਚੁਣੇ ਹੋਏ ਨੁਮਾਇੰਦੇ ਹੋਣ, ਤੇ ਕਿਤੇ ਦੇਸ਼ ਦੁਨੀਆ ਦੀ ਗਲੀਆਂ 'ਚ ਜਿਹੜੀ ਕੌਮ ਇਹ ਦੇਸ਼ ਨੂੰ ਆਜ਼ਾਦੀ ਦਿਵਾਵੇ, ਜਿਹੜੀ ਕੌਮ ਸਿੱਖ ਪੰਥ ਇਹ ਦੇਸ਼ ਨੂੰ ਅਨਾਜ ਦਾ ਭੰਡਾਰ ਕਰੇ, ਉਸ ਕੌਮ ਦੇ ਬਹਾਦਰ ਸੂਰਵੀਰਾਂ ਨੂੰ ਜਿਸ ਉਹ ਕੌਮ ਜਿਸ ਦਰ ਤੇ ਜਾ ਕੇ ਝੁਕਦੀ ਹੋਵੇ, ਗੁਰੂ ਰਾਮਦਾਸ ਮਹਾਰਾਜ ਦੀ ਉਸ ਪਵਿੱਤਰ ਧਰਤੀ 'ਤੇ ਜਦ ਟੈਂਕਾਂ ਤੋਪਾਂ ਨਾਲ ਹਮਲੇ ਹੋਏ ਤੇ ਭਾਈ ਬਲਵੰਤ ਸਿੰਘ ਰਾਜੋਆਣਾ ਸਾਹਿਬ ਵੱਲੇ ਸਾਡੇ, ਮੈਂ ਇਹਨਾਂ ਨੂੰ ਕਹਿੰਦਾ ਕੌਮ ਦੇ ਇਹ ਅਸਲ ਬੱਬਰ ਸ਼ੇਰ ਨੇ। ਸਤਿਕਾਰਯੋਗ ਭੁੱਲਰ ਸਾਹਿਬ, ਮੈਂ ਕਿਹਦਾ ਕਿਹਦਾ ਨਾਮ ਲਵਾਂ, ਸਰਦਾਰ ਸਤਿਕਾਰਯੋਗ ਗੁਰਦੀਪ ਸਿੰਘ ਖਹਿਰਾ ਸਾਹਿਬ, ਵੱਡੀ ਗਿਣਤੀ 'ਚ ਇੱਥੇ ਕਈ ਆ ਕੇ ਬੈਠੇ ਆ। ਭਾਈ, ਇਹ ਅਸਲ ਉਹ ਲੋਕ ਨੇ ਜਿਨ੍ਹਾਂ ਨੂੰ ਤੁਸੀਂ ਸੱਚੇ ਹੀ ਮਾਇਨੇ 'ਚ ਬੰਦੀ ਸਿੰਘ ਕਹਿ ਸਕਦੇ ਹੋ। ਔਰ ਸਾਧ ਸੰਗਤ ਜੀ, ਮੈਂ ਤਾਂ ਸ਼ੁਕਰਾਨਾ ਕਰਦਾ ਕਾਂਗਰਸ ਪਾਰਟੀ ਦਾ ਔਰ ਖਾਸ ਤੌਰ ਤੇ ਚਰਨਜੀਤ ਸਿੰਘ ਚੰਨੀ ਦਾ ਤੇ ਸੁੱਖੀ ਰੰਧਾਵੇ ਵਰਗਿਆਂ ਦਾ ਕਿ ਮੈਨੂੰ ਵੀ ਜੇਲ੍ਹ ਭੇਜ, ਮੈਨੂੰ ਨਹੀਂ ਮਤਲਬ ਸਮਝ ਆਉਣਾ ਸੀ ਬੰਦੀ ਸਿੰਘਾਂ। ਔਰ ਜਦੋਂ ਮੈਂ